ਹਾਂ ਜੀ।
ਉੱਨੀ ਸੌ ਸੰਤਾਲੀ ਦੇ ਉਜਾੜੇ ਦੇਖੇ ਸੀ ਤੂੰ?
ਹਾਂ ਜੀ।
ਕਿੰਨੀ ਉਮਰ ਸੀ ਤੁਹਾਡੀ ਉਦਣ?
ਉਦੋਂ ਸੀਗੀ ਚੌਦਾਂ ਪੰਦਰਾਂ ਸਾਲ ਦੀ।
ਚੌਦਾਂ ਪੰਦਰਾਂ ਸਾਲ ਦੀ। ਤੇ ਤੁਹਾਡਾ ਨਾਂ ਕੀ ਹੈ?
ਹਾਕਮ ਅਲੀ।
ਤੇ ਤੁਹਾਡੇ ਅੱਬਾ ਜੀ ਦਾ ਕੀ ਨਾਂ ਹੈ?
ਅੱਬੇ ਦਾ ਨਾਮ ਬਾਰਿਸ਼ ਸ਼ਾਹ।
ਬਾਰਿਸ਼ ਸ਼ਾਹ।
ਹਾਂ।
ਬਾਬਾ ਜੀ, ਜਿਹੜਾ ਉੱਨੀ ਸੌ ਸੰਤਾਲੀ ਚ ਤੁਹਾਡਾ ਪਿੰਡ ਸੀ, ਉਹ ਕਿਹੜਾ ਪਿੰਡ ਸੀ ਉੱਥੇ?
ਤਰਖਾਣ ਵਾਲਾ।
ਤਰਖਾਨ ਵਾਲਾ?
ਹਾਂ।
ਇਹ ਜਿਹੜਾ ਪਿੰਡ ਸੀ ਤਰਖਾਨ ਵਾਲਾ, ਉਦੋਂ ਕਿਹੜੀ ਰਿਆਸਤ 'ਚ ਸੀ?
ਰਿਆਸਤ ਪਟਿਆਲੇ ਦੀ ਲੱਗਦੀ ਸੀ।
ਰਿਆਸਤ ਪਟਿਆਲਾ ਤੇ ਜ਼ਿਲ੍ਹਾ? ਨਹੀਂ, ਬਠਿੰਡਾ ਨਹੀਂ?
ਬਠਿੰਡਾ ਤੇ ਮਸ਼ਹੂਰ ਸੀ ਨਾ।
ਹਾਂ।
ਬਠਿੰਡੇ 'ਚ ਤਾਂ ਸੱਤ ਗੱਡੀਆਂ ਪੈਂਦੀਆਂ ਸੀ ਸਾਰੇ ਪਾਸੋਂ, ਬਠਿੰਡੇ ਗੱਡੀ ਜਾ ਕੇ ਬਾਹਰ ਨਿਕਲਦੀ ਸੀ।
ਤੇ ਤੁਹਾਡੇ ਕੋਲੇ ਸਟੇਸ਼ਨ ਕਿਹੜਾ ਲੱਗਦਾ ਸੀ ਤੁਹਾਨੂੰ?
ਸਟੇਸ਼ਨ ਸਾਨੂੰ ਰਾਮਾ ਮੰਡੀ।
ਰਾਮਾ ਮੰਡੀ। ਜਿਹੜਾ ਪਿੰਡ ਸੀ ਤਰਖਾਨ ਵਾਲਾ, ਇਹਦੇ ਕੋਲੇ ਕੋਲੇ ਪਿੰਡ ਕਿਹੜੇ ਸੀ?
ਹਾਂ। ਇੱਕ ਬਾਘਾ ਸੀ।
ਹਾਂ।
ਇੱਕ ਸੇਖੂ ਸੀ।
ਹਾਂ।
ਇੱਕ ਚੱਠਿਆਂ ਵਾਲਾ।
ਹਾਂ।
ਇੱਕ ਰਾਮਪੁਰਾ।
ਹਾਂ।
ਦੁਆਲੇ ਦੁਆਲੇ।
ਇਹ ਦੁਆਲੇ ਪਿੰਡ ਸੀ।
ਹਾਂ।
ਬਾਬਾ ਜੀ, ਜਿਹੜਾ ਤਰਖਾਨ ਵਾਲਾ ਪਿੰਡ ਸੀ, ਇਹਦੇ ਚ ਮੁਸਲਮਾਨਾਂ ਦੇ ਕਿੰਨੇ ਘਰ ਸੀ?
ਸਾਡੇ ਸੀਗੇ ਬਾਰਾਂ ਤੇਰਾਂ ਘਰ।
ਕਿਹੜੀ ਬਰਾਦਰੀ ਦੇ?
ਇੱਕ ਸਾਡੀ ਬਰਾਦਰੀ ਦੇ।
ਹੋਰ ਕੋਈ ਮੁਸਲਮਾਨ ਨਹੀਂ ਹੈਗਾ ਸੀ?
ਨਹੀਂ।
ਤੇਲੀ?
ਨਾ।
ਹਾਂ।
ਸਾਡੇ ਪੜਦਾਦਿਆਂ ਦੇ ਪਹਿਲੇ ਦੋ ਤਿੰਨ ਭਰਾ ਸੀ, ਉਹ ਤਿੰਨਾਂ ਭਰਾਵਾਂ ਚੋਂ ਔਲਾਦ ਸੀ।
ਅੱਛਾ ਅੱਛਾ।
ਹਾਂ।
ਅੱਛਾ, ਇਹ ਜਿਹੜਾ ਪਿੰਡ ਸੀ ਤੇ ਬਾਕੀ ਸਾਰੇ ਸਿੱਖ ਹੀ ਸੀ?
ਹਾਂ।
ਹੈਂ?
ਹਾਂ।
ਤੇ ਨੰਬਰਦਾਰ ਕੌਣ ਸੀ?
ਸਿੱਖ।
ਕੀ ਨਾਂ ਸੀ ਉਹਦਾ?
ਯਾਰ, ਉਹਦਾ ਨਾਂ ਹੁਣ ਮੈਨੂੰ ਭੁੱਲਿਆ ਖੜਾ ਹੈ।
ਅੱਛਾ।
ਹਾਂ।
ਤੇ ਮਸੀਤ ਹੈਗੀ ਸੀ ਤੁਹਾਡੇ ਪਿੰਡ 'ਚ?
ਮਸੀਤ ਕੋਈ ਨਹੀਂ ਸੀ, ਮਸੀਤ ਉਹਨਾਂ ਰੋਕਤੀ ਸਾਡੇ ਵੱਡਿਆਂ ਦੀ।
ਹਾਂ।
ਮੁੜ ਕੇ ਇੱਕ ਸਾਡਾ ਭਾਈ, ਇੱਕ ਸਾਡਾ ਚਾਚਾ, ਇਹ ਫੌਜ ਦੇ ਵਿੱਚ ਹੋ ਗਏ।
ਹਾਂ।
ਜਦੋਂ ਚੌਥਾ ਪੰਜਵਾਂ ਸਾਲ ਹੋਇਆ ਨਾ, ਤੇ ਸੀ ਸਾਡੇ ਘਰ ਦੇ ਨਾਲ ਜਿੱਦਾਂ ਇਸ ਹਫ਼ਤੇ 'ਚ ਹੋ ਗਏ।
ਹੂੰ। ਹਾਂ।
ਮਸੀਤ ਇਹਨਾਂ ਨੇ ਵੱਡਿਆਂ ਨੂੰ ਇਕੱਠਾ ਕੀਤਾ ਵੀ ਕੀ ਗੱਲ ਆ, ਮਸੀਤ ਹੈ ਰੋਕੀ ਆ? ਅਗੇ ਫਲਾਣੇ ਫਲਾਣੇ ਜਦੋਂ ਵੱਡੇ ਸੀ ਉਦੋਂ ਰੋਕਤੀ।
ਹੂੰ।
ਇਹਨਾਂ ਇੱਟਾਂ ਸਟਾ ਲਈਆਂ।
ਹੂੰ।
ਉਦੋਂ ਕੱਚੀਆਂ ਇੱਟਾਂ ਹੁੰਦੀਆਂ ਸੀ। ਉਹਨਾਂ ਆਖਿਆ ਆਓ ਵੀ ਜਿਹੜਾ ਮਸੀਤ ਰੋਕਦਾ ਹੈ, ਅਸੀਂ ਮਸੀਤ ਬਣਾਉਂਦੇ ਹਾਂ, ਤੁਸੀਂ ਰੋਕੋ।
ਹੂੰ।
ਇੱਕ ਥਾਣੇਦਾਰ ਹੋਵੇ ਮੁਸਲਮਾਨ।
ਹਾਂ।
ਦੋ ਇਹ ਰਲ ਗਏ, ਇੱਕ ਥਾਣੇਦਾਰ ਰਲ ਗਿਆ।
ਹੂੰ।
ਫੇਰ ਸਾਡੇ ਮਸੀਤ ਬਣਾਈ ਸੀ।
ਅੱਛਾ, ਬਣਨ ਨਹੀਂ ਦਿੰਦੇ ਸੀ।
ਪਹਿਲੇ ਨਹੀਂ ਸੀ।
ਸਹੀ ਸਹੀ।
ਤੇ ਰਹੀ ਆ ਉਹ ਥੋੜਾ ਚਿਰ ਹੀ, ਕਿ ਉਹ ਬਾਅਦ ਚ ਸੰਨ ਸੰਤਾਲੀ ਚ ਉਜਾੜਾ ਪੈ ਗਿਆ।
ਤੇ ਖੂਹ ਕਿੱਥੇ ਹੁੰਦਾ ਸੀ, ਖੂਹ?
ਹਾਂ।
ਉਹ ਕਿੱਥੇ ਹੁੰਦਾ ਸੀ, ਪਾਣੀ ਵਾਲਾ ਖੂਹ?
ਪਾਣੀ ਵਾਲਾ ਖੂਹ ਤੇ ਹੁੰਦਾ ਸੀ ਪਿੰਡੋਂ ਇਸ ਤਰ੍ਹਾਂ ਜਿਵੇਂ ਉਹ ਤੂੰ ਪਿੰਡ ਵੜਿਆ।
ਅੱਛਾ ਅੱਛਾ।
ਵਿਚਾਲੇ ਨਹੀਂ ਹੁੰਦਾ ਸੀ, ਇੱਕ ਪਾਸੇ ਹੁੰਦਾ ਸੀ।
ਛੱਪੜ ਤੇ?
ਨਾ।
ਹਾਂ।
ਛੱਪੜ ਇਸ ਪਾਸੇ ਸੀ, ਖੂਹ ਇਸ ਪਾਸੇ। ਦੱਖਣ ਵਾਲੇ ਪਾਸੇ ਛੱਪੜ ਸੀ।
ਹੂੰ।
ਦੱਖਣ ਵਾਲੇ ਪਾਸੇ ਖੂਹ ਸੀ।
ਅੱਛਾ ਅੱਛਾ।
ਉੱਥੋਂ ਹੀ ਸਾਰਾ ਪਿੰਡ ਪਾਣੀ ਭਰਦਾ ਸੀ।
ਤੇ ਸਕੂਲ ਵੀ ਹੈਗਾ ਸੀ ਤੁਹਾਡੇ?
ਹੈਂ?
ਸਕੂਲ ਹੈਗਾ ਸੀ?
ਨਹੀਂ, ਉਦੋਂ ਕੋਈ ਸਕੂਲ ਨਹੀਂ।
ਅੱਛਾ ਅੱਛਾ। ਤੇ ਤੁਹਾਡੇ ਨਾਨਕੇ ਕਿਹੜੇ ਪਿੰਡ ਸੀ?
ਨਾਲ ਸਾਡੇ ਮੈਂ ਤੈਨੂੰ ਦੱਸਿਆ ਨਹੀਂ ਬਾਘਾ।
ਨਹੀਂ ਨਹੀਂ, ਨਾਨਕੇ।
ਨਾਨਕੇ ਤੇ ਮੇਰੇ ਇੱਧਰ ਆ ਜਾਂਦੇ ਆ, ਬਠਿੰਡੇ ਤੋਂ ਵੀ ਇਸ ਪਾਸੇ।
ਕਿਹੜੇ ਪਿੰਡ 'ਚ?
ਪੱਕੀ ਭੁੱਚੋ ਸੀ।
ਅੱਛਾ, ਪੱਕੀ ਪੁੱਛਿਓ ਸੀ।
ਹਾਂ।
ਇਹ ਤੁਹਾਡੇ ਨਾਨਕੇ ਸੀ ਇੱਥੇ?
ਹਾਂ, ਉਹ ਤਾਂ ਸਾਥੋਂ ਵੀਹ ਪੰਜੀ ਮੀਲ ਪੰਧ ਸੀ।
ਸਹੀ। ਹੋਰ ਬਾਬਾ, ਕੋਈ ਸਿੱਖਾਂ ਦੇ ਨਾਂ ਯਾਦ ਆ ਤੈਨੂੰ?
ਕਿਹਦੇ?
ਸਿੱਖਾਂ ਦੇ।
ਨਹੀਂ, ਮੈਨੂੰ ਸਿੱਖਾਂ ਦੇ ਪੁੱਤ ਏਡੇ ਨਹੀਂ ਯਾਦ।
ਕੋਈ ਤੇਰੇ ਨਾਲ ਖੇਡਦੇ ਰਹੇ ਹੋਣ?
ਉਹਨੇ ਕੋ ਭੁੱਲ ਭੱਲ ਗਏ ਨਾ।
ਹੂੰ ਕੋਈ ਤੇਰਾ ਯਾਰ ਬੇਲੀ ਹਾਣੀ?
ਨਹੀਂ, ਕੋਈ ਨਹੀਂ, ਐਵੇਂ ਮੈਂ ਤੈਨੂੰ ਆਖਾਂ, ਚੇਤਾ ਹੀ ਭੁੱਲ ਗਿਆ।
ਹੂੰ।
ਦੋ ਸਾਲ ਜਿਹਨੂੰ ਨਾ ਮਿਲ ਗਿਆ, ਉਹਦਾ ਚੇਤਾ ਭੁੱਲ ਜਾਂਦਾ।
ਗੱਲ ਤਾਂ ਤੇਰੀ ਸਹੀ ਹੈ। ਤੇ ਹੋਰ ਕਰਾੜ ਵੀ ਹੈਗੇ ਸੀ?
ਹਾਂ, ਕਰਾੜ ਦੋ ਦੋ ਦੁਕਾਨਾਂ ਸੀ ਕਰਾੜਾਂ ਦੀ।
ਉਹਨਾਂ ਦੇ ਜਦੋਂ ਇਹ ਉਜਾੜਾ ਪਿਆ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਸਾਨੂੰ ਸਾਡੇ ਪਿੰਡ ਚੋਂ ਜਾਣਾ ਪਊਗਾ?
ਪਤਾ ਉਹ ਪਹਿਲੇ ਤੇ ਇਸ ਤਰ੍ਹਾਂ ਲੱਗਿਆ ਨਾ।
ਹਾਂ।
ਭਾਈ ਸਾਡਾ ਸੀ ਫੌਜ ਦੇ ਵਿੱਚ।
ਹਾਂ।
ਉਹ ਆਇਆ ਪੰਦਰਾਂ ਦਿਨ ਛੁੱਟੀ ਪਹਿਲੇ।
ਹਾਂ।
ਉਹਨੇ ਵੱਡਿਆਂ ਨੂੰ ਇਕੱਠੇ ਕੀਤਾ ਵੀ ਚਾਚਾ ਬਾਬਾ ਨਾ, ਤੁਸੀਂ ਰਿਆਸਤ ਬਹਾਵਲਪੁਰ ਚਲੇ ਜਾਓ।
ਹਾਂ। ਹਾਂ।
ਇਹ ਵੰਡ ਹੋਣੀ ਆ, ਵੰਡ ਹੋ ਗਈ ਤੇ ਆਪਾਂ ਨੂੰ ਨਾ ਸ਼ਾਇਦ ਫੇਰ ਆ ਜਾਂਗੇ ਤੇ ਇੱਕ ਵਾਰੀ ਨਿਕਲਣਾ ਪੈਣਾ।
ਹਾਂ।
ਉਹ ਪੈ ਗਏ ਗਾਲੇ ਨਾ ਫੌਜੀਆਂ ਦੇ ਵੀ ਤੁਸੀਂ ਕੱਲ੍ਹ ਫੌਜ ਹੋ ਗਏ, ਅੱਜ ਸਾਨੂੰ ਪਿੰਡਾਂ ਚੋਂ ਕੱਢਦੇ ਹੋ।
ਹਾਂ। ਹਾਂ।
ਉਹ ਮੁੜ ਕੇ ਜੀ ਪਤਾ ਲੱਗਿਆ ਵੀ ਇਹ ਉਹ ਉੱਥੇ ਪੰਜ ਚ ਬੰਦੇ ਕਤਲ ਹੋ ਗਏ, ਬੂਰੇ ਕਤਲ ਹੋ ਗਏ। ਇਸ ਤਰ੍ਹਾਂ ਫਿਰ ਵਾਢਾ ਟੁਕੀ ਹੋਣ ਲੱਗ ਗਈ, ਫਿਰ ਲੋਕ ਭੱਜਣ ਲੱਗ ਗਏ।